ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਅੱਜ ਆਪਾਂ ਬਾਵਾਂ ਬਣਾ ਰਹੇ ਹਾਂ ਜੀ, ਜਿਹਦੀਆਂ ਪਹਿਲਾਂ ਆਪਾਂ ਦੋ ਵੀਡੀਓ ਮੈਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ ਜੀ। ਇੱਕ ਵੀਡੀਓ ਦੇ ਵਿੱਚ ਸਾਰਾ ਕੁਝ ਆਪਾਂ ਤਾਂ ਨਹੀਂ ਦੱਸਿਆ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਇੱਕ ਸਮਝ ਨਹੀਂ ਆਉਂਦਾ। ਇਹ ਬਾਵਾਂ ਦੀ ਲੰਬਾਈ ਜਿੰਨੀ ਵੀ ਤੁਸੀਂ ਰੱਖਣੀ ਹੈ, ਮਤਲਬ ਕਿ ਜੇ 18 ਰੱਖਣੀ ਹੈ ਤਾਂ 18.5 ਰੱਖ ਲਿਓ। ਇਹਦੇ ਵਿੱਚ ਮੂਰੀ ਤੇ ਕੋਈ ਮਾਰਜਨ ਨਹੀਂ ਹੈਗਾ ਜੀ, ਪੈਰ ਪੈਰ ਦਾ ਮਾਰਜਨ ਹੈ। ਇਸ ਲਈ ਆਪਾਂ ਪੂਰੀ ਪੂਰੀ ਲੰਬਾਈ ਰੱਖਾਂਗੇ ਜਿੰਨੀ ਵੀ ਹੈਗੀ ਹੈ। ਤੇ ਜਿਵੇਂ ਮਤਲਬ ਕਿ ਉਹਨਾਂ ਦੀ 5.5 ਮੂਰੀ ਹੈ, ਇਸ ਲਈ ਆਪਾਂ ਲਗਭਗ 2.5 ਇੰਚ ਕੱਪੜਾ ਵੱਧ ਰੱਖਾਂਗੇ। ਉਹਦੇ ਆਪਾਂ ਵਲ ਪਾਵਾਂਗੇ ਜੀ, ਪਰ ਇਹਦੇ ਵਿੱਚ ਕਫ 'ਚ ਵਲ ਆਪਾਂ ਅਲੱਗ ਤਰੀਕੇ ਨਾਲ ਪਾਉਣੇ ਨੇ। ਇਹਦੇ ਲਈ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਇਸ ਤਰ੍ਹਾਂ ਜੀ ਆਪਾਂ ਬਾਹਾਂ ਦੀ ਜਿਵੇਂ ਸਿੰਪਲ ਬਾਹਾਂ ਕਟਿੰਗ ਕਰਦੇ ਹਾਂ, ਉਵੇਂ ਕਟਿੰਗ ਕਰ ਲਾਂਗੇ। ਮੋਢੇ ਦੀ ਕਟਿੰਗ ਦੀ ਵੀਡੀਓ ਵੀ ਮੈਂ ਪਹਿਲਾਂ ਪਾਈ ਹੋਈ ਹੈ, ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈ, ਤੁਸੀਂ ਉਹ ਦੇਖ ਸਕਦੇ ਹੋ। ਆਪਾਂ ਜੀ ਇਹਦੀ ਬਾਹਾਂ ਤੇ ਕਫ ਬਣਾ ਕੇ ਛੋਟਾ ਜਿਹਾ ਇੱਕ ਇੱਕ ਇੰਚ ਕੁ ਦੀ ਪੱਟੀ ਕਫ ਦੀ ਲਾਉਣੀ ਹੈ ਤੇ ਨਾਲ ਲੈਸ ਲਾਉਣੀ ਹੈ, ਉਹ ਤੁਹਾਡੇ ਨਾਲ ਅੱਗੇ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ ਜੀ। ਹੁਣ ਆਪਾਂ ਬਾਹਾਂ ਕਟਿੰਗ ਕਰਕੇ ਇਸ ਤੋਂ ਬਾਅਦ ਇਹਨਾਂ ਨੂੰ ਸਿਲਾਈ ਕਰਾਂਗੇ ਵੀ ਕਿਵੇਂ ਬਣਾਈਏ, ਤਾਂ ਵੀਡੀਓ ਤੇ ਬਣੇ ਰਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਥੋੜ੍ਹੀ ਜਿਹੀ ਆਪਾਂ ਇੱਥੇ ਅੰਦਰ ਨੂੰ ਕਾਟ ਪਾ ਲਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਬਾਹਾਂ ਨੇ ਕਈ ਵਾਰੀ ਕੱਪੜਾ ਜਾਂ ਵੀ ਕੂਹਣੀਆਂ ਕੋਲੋਂ ਫੁੱਲੀਆਂ ਜਿਹੀਆਂ ਰਹਿੰਦੀਆਂ ਨੇ, ਇਹ ਵੀ ਨਾ ਰਹਿਣ। ਹੁਣ ਆਪਾਂ ਮੂਹਰੀ ਵਾਲੀ ਸਾਈਡ ਜੀ ਸੈਂਟਰ 'ਚ ਕੱਟ ਲਾ ਲਾਂਗੇ। ਉੱਪਰ ਆਪਾਂ ਮੋਢੇ ਵਾਲੀ ਸਾਈਡ ਵੀ ਸੈਂਟਰ 'ਚ ਕੱਟ ਜ਼ਰੂਰ ਲਾਉਣੇ ਹੁੰਦੇ ਆ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਇੱਥੇ ਆਪਣੀਆਂ ਬਾਹਾਂ ਦਾ ਸੈਂਟਰ ਆ ਗਿਆ। ਫਰੰਟ ਦੀ ਆਪਾਂ ਕਾਟ ਪਾ ਦਾਂਗੇ ਜੀ। ਜਿਹੜੀਆਂ ਬਾਹਾਂ ਨੇ ਬਹੁਤ ਸੋਹਣੀਆਂ ਬਣ ਕੇ ਤਿਆਰ ਹੁੰਦੀਆਂ ਨੇ ਜੀ। ਵੀਡੀਓ ਜ਼ਰੂਰ ਐਂਡ ਤੱਕ ਦੇਖਿਓ। ਇਹ ਦੇਖੋ, ਫਰੰਟ ਸੈਂਟਰ 'ਚ ਆਪਾਂ ਨੇ ਇਹਦੇ ਕੱਟ ਲਾਤਾ ਸੀ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਕਿਨਾਰੇ ਦੇ ਵੀ ਲਾ ਲਓ ਸਾਈਡ ਤੋਂ 2.5 ਇੰਚ, 3 ਇੰਚ ਕੱਪੜਾ ਛੱਡ ਕੇ ਤੁਸੀਂ ਇੱਕ ਕੱਟ ਹੋਰ ਲਾ ਲਿਓ। ਇਹ ਦੇਖੋ, ਜਿਵੇਂ ਇਹ ਦੋ ਬਾਹਾਂ ਨੇ, ਇਹਦੇ ਚਾਰ ਤਹਿਆਂ ਬਣ ਗਈਆਂ। ਇੱਥੇ ਆਪਾਂ ਇੱਕ ਕੱਟ ਲਾ ਲਿਆ। ਇਹਦੇ ਵਿੱਚ ਆਪਾਂ ਨੇ ਜਿੱਥੇ ਜਿੱਥੇ ਕੱਟ ਲਾਏ ਨੇ ਉੱਥੇ ਵਲ ਪਾਉਣੇ ਨੇ, ਪਰ ਸਿੰਪਲ ਵਲ ਨਹੀਂ ਪਾਉਣੇ ਜੀ, ਇਹਦਾ ਅਲੱਗ ਤਰੀਕਾ ਗਾ, ਇਸ ਲਈ ਤੁਸੀਂ ਵੀਡੀਓ ਤੇ ਬਣੇ ਰਹੋ। ਇਹ ਕੱਟ ਲਾਉਣ ਤੋਂ ਬਾਅਦ ਜੀ ਆਪਾਂ ਪਾਵਾਂਗੇ ਵਲ। ਇਹ ਦੇਖੋ, ਇਹ ਦੋਨੋਂ ਬਾਹਾਂ ਨੇ ਮੇਰੇ ਕੋਲ, ਸੈਂਟਰ 'ਚ ਕੱਟ ਲਾਏ ਨੇ ਤੇ ਇੱਕ ਇੱਕ ਕੱਟ ਸਾਈਡਾਂ ਤੇ ਲਾਏ ਆਪਾਂ ਨੇ। ਇਹਦੇ ਕੀ ਕਰਨਾ, ਇਹਦਾ ਮੂੰਹ ਉੱਪਰ ਨੂੰ ਕਰਕੇ ਵਲ ਪਾਉਣਾ ਆਪਾਂ ਨੇ, ਸੈਂਟਰ ਵੱਲ ਨੂੰ ਮੂੰਹ ਕਰਕੇ ਵਲ ਪਾਉਣਾ ਗਾ। ਤੇ ਇੱਕ ਵਲ ਇੱਥੇ ਪਾ ਲਿਆ ਤੇ ਜਿਹੜਾ ਸੈਂਟਰ 'ਚ ਨੇ, ਸੈਂਟਰ 'ਚ ਦੋ ਵਲ ਪੈਣਗੇ ਜੀ। ਇਹ ਵੀ ਤੁਸੀਂ ਦੇਖੀ ਚੱਲਿਓ, ਜਿਵੇਂ ਕੈਮਰੇ 'ਚ ਮੈਂ ਪਾ ਰਹੀ ਹਾਂ ਉਵੇਂ ਤੁਸੀਂ ਵਲ ਪਾ ਲਿਓ।
ਇਹ ਦੇਖੋ, ਇਹਦਾ ਮੂੰਹ ਇੱਧਰ ਹੋ ਗਿਆ, ਦੂਸਰੇ ਦਾ ਮੂੰਹ ਇਹਦੇ ਵੱਲ ਹੋ ਜਾਊਗਾ। ਇਸ ਤਰੀਕੇ ਨਾਲ ਜਿਹੜੇ ਵਲ ਨੇ ਆਪਾਂ ਪਾਵਾਂਗੇ ਜੀ। ਕਈ ਵਾਰੀ ਕਫ ਤਾਂ ਆਪਾਂ ਜਿਹੜੀ ਸਿੰਪਲ ਕਫ ਬਣਾਉਂਦੇ ਆ, ਧਾਗਾ ਖਿੱਚ ਕੇ ਵੀ ਪਾ ਦਿੰਦੇ ਆ। ਬਸ ਤੁਸੀਂ ਅੱਧੇ ਕੁ ਇੰਚ ਦੇ ਡੂੰਘੇ ਵਲ ਪਾਉਣੇ ਨੇ, ਜ਼ਿਆਦਾ ਵੀ ਨਹੀਂ। ਕਈ ਕਈ ਵਾਰੀ ਕਿਸੇ ਨੂੰ ਜ਼ਿਆਦਾ ਖੁੱਲ੍ਹੀਆਂ ਬਾਹਾਂ ਚਾਹੀਦੀਆਂ ਹੋਣ, ਉਹਨਾਂ ਦੇ ਤੁਸੀਂ ਵੱਡਾ ਵਲ ਪਾ ਸਕਦੇ ਹੋ, ਨਹੀਂ ਬਸ ਇੰਨੇ ਕੁ ਅੱਧਾ ਕੁ ਇੰਚ ਦਾ ਵਲ ਬਹੁਤ ਹੁੰਦਾ ਜੀ। ਇਹ ਕਫ ਟੈਪ ਜੇ ਬਾਹਾਂ ਬਣ ਜਾਣਗੀਆਂ, ਪਰ ਇਹਨੂੰ ਆਪਾਂ ਕਫ ਵਾਲੀ ਵੀ ਨਹੀਂ ਕਹਿ ਸਕਦੇ ਜੀ, ਬਸ ਪੱਟੀ ਜੀ ਲੱਗ ਜੂਗੀ। ਹੁਣ ਆਪਾਂ ਨੇ ਬਾਹਾਂ ਜੇ ਵੀ ਵਲ ਪਾਉਣ ਤੋਂ ਬਾਅਦ ਜੀ ਇਹ 'ਤੇ ਪੱਟੀ ਜੜਨੀ ਹੈਗੀ। ਪੱਟੀ ਹੈ ਜਿਹੜੀ ਆਪਾਂ ਲਗਭਗ ਵੀ 2.5 ਇੰਚ ਦੀ ਚੌੜੀ ਲਵਾਂਗੇ। ਪਹਿਲਾਂ ਆਪਾਂ ਜਿੰਨੀ ਵੀ ਕੱਟੀ ਹੋਈ ਸੀਗੀ ਵੀ ਚੌੜੀ ਪੱਟੀ ਸੀਗੀ, ਉਹ 'ਚੋਂ ਆਪਾਂ ਪੱਟੀ ਘਟਾ ਦਾਂਗੇ ਜੀ, ਕਿਉਂਕਿ ਆਪਾਂ ਨੇ ਜੇਕਰ ਜ਼ਿਆਦਾ ਉਹਨੂੰ ਵਿੱਚ ਫੋਲਡ ਕਰਦੇ ਹਾਂ ਤਾਂ ਉਹਦੀ ਜਿਹੜੀ ਪੱਟੀ ਦੀ ਮੋਟਾਈ ਜੀ ਹੋ ਜੂਗੀ। ਇਹ ਦੇਖੋ ਜੀ, ਇਹ 11 ਇੰਚ 'ਚ ਵਲ ਪਏ ਨੇ, ਉਹਨਾਂ ਦੀ ਮੂਹਰੀ ਆ 5 ਇੰਚ, ਤਾਂ 11 ਇੰਚ 'ਤੇ ਬਿਲਕੁਲ ਅੱਧਾ ਕੁ ਇੰਚ ਦਾ ਮਾਰਜਨ ਰਹਿ ਜੂਗਾ। ਬਾਕੀ ਜਦੋਂ ਵੀ ਤੁਸੀਂ ਵਲ ਪਾਉਣੇ ਨੇ ਤਾਂ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਵੀ ਬਾਂਹ ਦੀ ਮੂਹਰੀ ਕਿੰਨੀ ਆ। ਮਤਲਬ ਕਿ ਤੁਸੀਂ ਇਹ ਨਹੀਂ ਸੋਚਣਾ ਵੀ ਹਰੇਕ ਦੇ 11 ਇੰਚ 'ਚ ਹੋਣ। ਜੇਕਰ ਉਹਨਾਂ ਦੀ ਮੂਹਰੀ 6 ਇੰਚ ਆ ਤਾਂ ਤੁਹਾਡੇ ਵਲ 13, 13.5 ਇੰਚ 'ਚ ਹੋਣੇ ਚਾਹੀਦੇ ਨੇ। ਜੇ 5 ਹੈ ਤਾਂ 11 'ਚ ਚੱਲ ਜੂਗਾ। ਵੀ ਮੂਹਰੀ ਦੇ ਹਿਸਾਬ ਨਾਲ ਹੈ ਜੀ, ਉਸੇ ਹਿਸਾਬ ਨਾਲ ਆਪਾਂ ਕਟਿੰਗ ਕਰ ਦਿਆਂਗੇ। ਜੇਕਰ ਕਿਸੇ ਭਾਰੀ ਬੰਦੇ ਦੀ ਮੂਹਰੀ ਹੈ, ਜਿਵੇਂ ਉਹਨਾਂ ਦੀ ਮੂਹਰੀ ਮਤਲਬ ਕਿ 7 ਇੰਚ ਹੈ, ਤਾਂ ਉਹਦੀ ਤੁਸੀਂ ਲਗਭਗ ਜਿਹੜੀ ਡਬਲ ਫੋਲਡ 'ਚ ਕਟਿੰਗ ਕਰਨੀ ਹੈਗੀ ਉਹ 10 ਇੰਚ ਕਰਨੀ ਹੈ। 3 ਇੰਚ, 2.5 ਇੰਚ ਵਲਾਂ ਦਾ ਕੱਪੜਾ ਆਪਾਂ ਨੇ ਹਰੇਕ ਦੇ ਵਿੱਚ ਰੱਖਣਾ ਗਾ। ਇਹ ਦੇਖੋ ਜੀ, ਇਹ 2 ਇੰਚ ਕੱਪੜਾ ਬਚ ਗਿਆ ਆਪਣੇ ਕੋਲ, ਅੱਧਾ ਇੰਚ ਆਪਣਾ ਮਾਰਜਨ 'ਚ ਆ ਗਿਆ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਕੇ ਨੀਚੇ ਲੈਸ ਰੱਖ ਦਾਂਗੇ ਜੀ। ਜੇਕਰ ਤੁਹਾਨੂੰ ਐ ਨੀਚੇ ਰੱਖ ਕੇ ਲੈਸ 'ਤੇ ਵੀ ਪੱਟੀ 'ਤੇ ਸਿਲਾਈ ਲਾਉਣੀ ਔਖੀ ਲੱਗਦੀ ਹੈ, ਵੀ ਲੈਸ ਤੁਹਾਡੇ ਤੋਂ ਸਹੀ ਨਹੀਂ ਲੱਗਦੀ, ਤਾਂ ਤੁਸੀਂ ਜਿਵੇਂ ਆਪਾਂ ਪਹਿਲਾਂ ਮੈਂ ਤੁਹਾਨੂੰ ਸ਼ਰਟ 'ਤੇ ਅਤੇ ਸਲਵਾਰ 'ਤੇ ਪੱਟੀ ਲਾਉਣੀ ਦੱਸਿਆ ਸੀ, ਤਾਂ ਤੁਸੀਂ ਉਸ ਤਰੀਕੇ ਨਾਲ ਪਹਿਲਾਂ ਲੈਸ ਅਟੈਚ ਕਰ ਲਿਓ। ਇਹ ਦੇਖੋ ਜੀ, ਸਿੱਧਾ ਪਾਸਾ ਮੈਂ ਉੱਪਰ ਰੱਖਿਆ ਕਿਉਂਕਿ ਇਹਨੇ ਫੋਲਡ ਨਹੀਂ ਹੋਣਾ, ਇੱਧਰ ਹੀ ਰਹਿਣਾ ਐਵੇਂ। ਇਸ ਤਰੀਕੇ ਨਾਲ ਆਪਾਂ ਸਿਲਾਈ ਲਾਵਾਂਗੇ ਜੀ। ਬਿਲਕੁਲ ਕਿਨਾਰੇ ਕਿਨਾਰੇ 'ਤੇ ਸਿਲਾਈ ਲਾਇਓ ਤੁਸੀਂ, ਅਤੇ ਜਿਹੜਾ ਧਾਗਾ ਤੁਹਾਡਾ ਪੱਟੀ ਵਾਲੇ ਕਲਰ ਦਾ ਹੋਣਾ ਚਾਹੀਦਾ, ਕਿਉਂਕਿ ਪੱਟੀ 'ਤੇ ਸਿਲਾਈ ਆਊਗੀ, ਇਹ ਨੀਚੇ ਨਹੀਂ ਆਉਂਦੀ। ਵੀ ਜੇਕਰ ਨੀਚੇ ਸਿਲਾਈ ਆ ਰਹੀ ਹੈ ਤਾਂ ਤੁਸੀਂ ਕੱਪੜੇ ਨਾਲ ਦਾ ਧਾਗਾ ਰੱਖਿਓ। ਜੇਕਰ ਵੀ ਪੱਟੀ 'ਤੇ ਸਿਲਾਈ ਲਾ ਰਹੇ ਆਪਾਂ ਤਾਂ ਹਮੇਸ਼ਾ ਪੱਟੀ ਨਾਲ ਦਾ ਉਹ ਕਲਰ ਦਾ ਧਾਗਾ ਉੱਪਰ ਚਾਹੀਦਾ, ਅਲੱਗ ਕਲਰ ਦਾ ਧਾਗਾ ਭੈੜਾ ਲੱਗਦਾ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ ਜੀ। ਆਪਾਂ ਇਹਦੀ ਫਾਈਨਲ ਲੁੱਕ ਵੀ ਦਿਖਾਵਾਂਗੇ ਵੀ ਪੂਰੀ ਤਰ੍ਹਾਂ ਵੀ ਜਦੋਂ ਬਣ ਕੇ ਤਿਆਰ ਹੋ ਗਿਆ ਸੀ ਵੀ ਕਿਵੇਂ ਦਾ ਇਹਦੀ ਜਿਹੜੀ ਸੂਟ ਵੀ ਕਮੀਜ਼ ਸੀਗੀ ਕਿਵੇਂ ਦੀ ਬਣ ਕੇ ਤਿਆਰ ਹੋਈ ਹੈ। ਇਹ ਦੇਖੋ ਜੀ, ਇਹਨੂੰ ਆਪਾਂ ਹੱਥ ਨਾਲ ਪ੍ਰੈਸ ਕਰਕੇ ਸੈੱਟ ਕਰਦੇ ਰਹਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਇੱਥੋਂ ਹਲਕਾ ਜਿਹਾ ਇਹ ਜਾ ਰਿਹਾ ਸੀਗਾ ਟੇਢਾ ਜਿਹਾ, ਇਹਦੇ ਲਈ ਜੀ ਨੀਚੋਂ ਕੱਪੜਾ ਥੋੜ੍ਹਾ ਜਿਹਾ ਖਿੱਚ ਮਾਰ ਰਿਹਾ, ਉਹਨੂੰ ਆਪਾਂ ਨੀਚੋਂ ਖਿੱਚ ਲਾਂਗੇ ਤਾਂ ਆਪਣਾ ਇੱਥੋਂ ਬਿਲਕੁਲ ਸੈੱਟ ਹੋ ਜਾਊਗਾ।
ਇਹ ਦੇਖੋ ਜੀ, ਇਹ ਆਪਾਂ ਨੇ ਸਿਲਾਈ ਲਾ ਕੇ ਸਾਰੀ ਕਫ ਤਿਆਰ ਕਰ ਲਈ। ਇਸੇ ਤਰੀਕੇ ਨਾਲ ਆਪਾਂ ਦੂਸਰੀ ਬਾਂਹ ਵੀ ਤਿਆਰ ਕਰ ਲਾਂਗੇ। ਤੁਸੀਂ ਇਹਦੇ ਪੁੱਠੇ ਪਾਸੇ ਦੇਖ ਸਕਦੇ ਹੋ, ਇਹ ਬਸ ਗੁੰਮ ਹੋ ਗਈ ਜੀ। ਇਹਦੀ ਸਿਲਾਈ ਕਫ ਜਿਹੜੀ ਆਪਾਂ ਮੂਹਰੇ ਪੱਟੀ ਜੀ ਲਾਈ, ਉਹਦੀ ਸਿਲਾਈ ਗੁੰਮ ਹੋ ਗਈ। ਹੁਣ ਇਹਦੇ ਧਾਗੇ ਵੀ ਨਹੀਂ ਨਿਕਲਣ ਦਾ ਕੋਈ ਡਰ ਹੈਗਾ। ਹੁਣ ਆਪਾਂ ਇਹਦੇ ਵਿੱਚ ਜਿੰਨੀ ਵੀ ਚੌੜੀ ਮੂਹਰੀ ਰੱਖਣੀ ਆ, ਉੱਥੋਂ ਸਿਲਾਈ ਲਾ ਲਾਂਗੇ ਜੀ। ਸਿਲਾਈ ਸਿੰਪਲ ਬਾਹਾਂ ਵਾਂਗੂ ਹੀ ਲੱਗਣੀ ਹੈਗੀ, ਕੋਈ ਇਹਦੇ ਵਿੱਚ ਹੋਰ ਕੋਈ ਫਰਕ ਨਹੀਂ ਹੈਗਾ। ਬਸ ਇੱਥੋਂ ਜਿੱਥੋਂ ਵੀ ਤੁਸੀਂ ਸਿਲਾਈ ਲਾਉਣੀ ਸ਼ੁਰੂ ਕਰਦੇ ਹੁੰਦੇ ਹੋ, ਮਾੜਾ ਜਿਹਾ ਉੱਥੋਂ ਵੀ ਸਿਲਾਈ ਡਬਲ ਕਰ ਦਿਆ ਕਰੋ ਤਾਂ ਕਿ ਛੇਤੀ ਉੱਧੜੇ ਨਾ। ਇਹ ਦੇਖੋ, ਆਪਾਂ 5 ਇੰਚ ਮੂਹਰੀ ਦੇ ਵਿੱਚ ਹੈਗਾ 0.75 ਇੰਚ ਦਾ ਮਾਰਜਨ ਪਿੱਛੇ। ਇਸ ਤਰੀਕੇ ਨਾਲ ਜੀ ਆਪਣੀ ਜਿਹੜੀ ਕਫ ਵਾਲੀ ਬਾਂਹ ਬਣ ਕੇ ਤਿਆਰ ਹੈ। ਬਾਕੀ ਸਟਿਚਿੰਗ ਸੇਮ ਹੈ ਜੀ, ਸਿਲਾਈ ਵੀ ਸੇਮ ਹੈ, ਜਿਵੇਂ ਸਿੰਪਲ ਬਾਹਾਂ ਦੀ ਲਾਉਂਦੇ ਆ, ਮੋਢੇ ਵੀ ਉਸੇ ਤਰੀਕੇ ਨਾਲ ਜੜੇ ਜਾਣਗੇ। ਇਹ ਤੁਸੀਂ ਜੇਕਰ ਤੁਹਾਨੂੰ ਕਫ ਵਾਲੀ ਬਾਂਹ ਬਣਾਉਣੀ ਦਿੱਕਤ ਆਉਂਦੀ ਆ, ਤਾਂ ਤੁਸੀਂ ਇਸ ਤਰੀਕੇ ਨਾਲ ਵਲ ਪਾ ਕੇ ਬਾਂਹ ਬਣਾ ਸਕਦੇ ਹੋ ਜੀ। ਕਫ ਵਾਲੀ ਬਾਂਹ ਵਾਂਗੂ ਇਹਦੀ ਬਾਂਹ ਬਣੂਗੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਜਿਵੇਂ ਆਪਾਂ ਨੇ ਪੂਰੀ ਜਿਹੜੀ ਕੁੜਤੀ ਆ ਉਹ ਤਿਆਰ ਕੀਤੀ ਹੈਗੀ। ਇਹ ਆਪਾਂ ਨੇ ਇਸ ਤਰ੍ਹਾਂ ਨੀਚੋਂ ਬਾਕਸ ਬਣਾ ਕੇ ਸਾਈਡਾਂ ਤੇ ਹਿੱਪ ਤੇ ਲਿਜਾ ਕੇ ਇਸ ਤਰ੍ਹਾਂ ਕਾਰਨਰ ਬਣਾਏ ਨੇ ਜੀ। ਇਹਦਾ ਆਪਾਂ ਕਫ ਵਾਲੀ ਬਾਂਹ ਕਹਿ ਸਕਦੇ ਹਾਂ ਇਹਨੂੰ। ਇਹ ਦੇਖੋ, ਇਹ ਸਾਈਡ ਤੇ ਆਪਾਂ ਨੇ ਇਹ ਇਸ ਤਰੀਕੇ ਨਾਲ ਬਣਾਇਆ ਗਾ, ਦੂਸਰੀ ਸਾਈਡ ਤੇ ਵੀ ਸੇਮ ਹੈ ਜੀ। ਤੇ ਬਾਹਾਂ ਹੋ ਗਈਆਂ ਤੇ ਗਲਾ ਵੀ ਸ਼ੇਪ ਹੈ। ਵੀ ਸ਼ੇਪ ਤੋਂ ਥੋੜ੍ਹਾ ਜਿਹਾ ਰਾਊਂਡ ਸ਼ੇਪ 'ਚ ਸੀਗਾ ਜਿਹੜਾ ਉਹ ਗਲਾ ਸੀਗਾ। ਬਾਕੀ ਜਦੋਂ ਚੰਗੀ ਤਰ੍ਹਾਂ ਪ੍ਰੈਸ ਹੋ ਗਿਆ ਜੀ, ਫਿਰ ਇਹਦੀ ਲੁੱਕ ਇਸ ਤੋਂ ਵੀ ਵਧੀਆ ਹੋ ਜਾਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸ਼ਰਟ ਕਿਵੇਂ ਲੱਗੀ।